ਦੇ ਮੋਤੀਆਂ ਦਾ ਚੋਗਾ ਚੁਗਦੇ ਮੋਤੀਆਂ ਦਾ।
ਜਿਹੜੇ ਮਾਨ ਸਰੋਵਰ ਵਸਦੇ, ਚੁਗ ਚੁਗਦੇ ਮੋਤੀਆਂ ਦਾ। ਮਾਨ ਸਰੋਵਰ ਵਸਦੇ, ਚੁਗ ਚੁਗਦੇ ਮੋਤੀਆਂ ਦਾ।
ਜਿਹੜੇ ਮਾਨ ਸਰੋਵਰ ਵਸਦੇ, ਚੋਗਾ ਚੁਗਦੇ ਮੋਤੀਆਂ ਦਾ। ਜਿਹੜੇ ਮਾਨ ਸਰੋਵਰ ਵਸਦੇ, ਚੋਗਾ ਚੁਗਦੇ ਮੋਤੀਆਂ। ਜਿਹੜੇ ਮਾਨ ਸਰੋਵਰ ਵਸਦੇ, ਚੋਗਾ ਚੁਗਦੇ ਮੋਤੀਆਂ ਦਾ। ਜਿਹੜੇ ਮਾਨ ਸਰੋਵਰ ਵਸਦੇ, ਚੋਗਾ ਚੁਗਦੇ ਮੋਤੀਆਂ ਦਾ।
ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ
ਖਾਣਾ।
ਬਗਲਾ ਕਾਗ ਨਾ ਰਹੇ ਸਰਵਰ, ਜੇ ਹੋਵੇ
ਅਤ ਸਿਆਣਾ।
ਉਹਨਾਂ ਰਿਜਕ ਨਾ ਪਇਓ ਉਥੈ, ਉਹਨਾਂ ਹੋਰੋ ਸੱਚ ਕਮਾਣੈ ਸੱਚੋ ਪਾਈਐ, ਕੂੜੈ ਕੂੜਾ ਨਾਨਕ ਤਿਨ ਕੋ
ਖਾਣਾ। ਮਾਣਾ। ਸਤਿਗੁਰ ਮਿਲਿਆ, ਧੁਰੇ ਪਿਆ ਪਰਵਾਣਾ।
ਜਿਨਾ ਸਭ ਸੰਗਤ ਦੋਵੇਂ ਹੱਥ ਜੋੜੋ, ਸੀਸ ਝੁਕਾਓ। ਕੋਟ ਬ੍ਰਹਮੰਡਾਂ ਦੇ ਮਾਲਕ, ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ
ਸਮਝਿਓ ਹਮਾਰਾ।
ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਹਿਰਦੇ ਵਿੱਚੋਂ ਕਰੋੜਾਂ ਵਾਰੀ ਨਮਸਕਾਰ ਕਰੋ, ਫਤਿਹ ਬੁਲਾਓ। waheguru ਜੀ ਕਾ
ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੇ ਹੋਏ ਸਤਸੰਗੀ ਗੁਰਸਿੱਖ ਸਖੀਆਂ, ਧੁਰ ਕੀ ਬਾਣੀ ਆਈ ਤਿਨ ਸਗਲੀ
ਚਿੰਤ ਮਟਾਈ।
ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ
ਊਤਮ ਬਾਣੀ।
ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮ।
ਕਰਮਾਨੀ।
ਅੱਜ ਆਪਾਂ ਤਤਵੇਤੇ ਜੋਗੀ ਸਮਦ੍ਰਿਸ਼ਟੀ ਦਇਆ ਦੇ ਸਮੁੰਦਰ ਮਹਾਨ ਹਸਤੀ, ਜਿਨ੍ਹਾਂ ਦੇ ਨੇਤਰਾਂ ਵਿੱਚ ਅੰਮ੍ਰਿਤ ਸੀ, ਸ੍ਰੀਮਾਨ santbaba ਬਲਵੰਤ ਸਿੰਘ ਜੀ। ਧੰਨ ਇਹਨਾਂ ਦੀ ਮਾਤਾ, ਧੰਨ ਇਹਨਾਂ ਦਾ ਪਿਤਾ, ਧੰਨ ਇਹਨਾਂ ਦੀ ਕੁਲ। ਕਬੀਰ ਸੋਈ ਕੁਲ ਭਲੀ, ਜਿਹ ਕੁਲ ਹਰ ਕੋ
ਦਾਸ।
ਜਿਹ ਕੁਲ ਦਾਸ ਨ ਊਪਜੈ ਸੋ ਕੁਲ
ਢਾਕ ਪਲਾਸ।
ਜੋ ਸੰਗਤ ਬੈਠੀ ਹੈ, ਸਾਰੀ ਸੰਗਤ, ਸਾਰਿਆਂ ਦੇ ਵਿੱਚ ਬੈਠਾ ਕੌਣ ਹੈ? ਜਿੰਨੀ ਸੰਗਤ ਬੈਠੀ ਹੈ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਸੀਸ ਰੱਖ ਕੇ ਮੈਂ ਕਰੋੜਾਂ ਵਾਰੀ ਤੁਹਾਨੂੰ ਨਮਸਕਾਰ ਕਰਦਾ। ਤੁਸੀਂ ਕਹੋਗੇ ਵੀ ਸਾਨੂੰ ਕਿਉਂ ਕਰਦਾ, ਗੁਰੂ ਗ੍ਰੰਥ ਸਾਹਿਬ ਨੂੰ ਕਰ ਲੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਮੈਨੂੰ ਦੱਸਿਆ ਵਿੱਚ ਸੰਗਤ ਹਰ ਪ੍ਰਭ
ਬਸੈ ਜੀਉ।
ਦੱਸੋ ਕਿਹਦੇ 'ਚ ਨਹੀਂ ਬੈਠਾ? ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ
ਸਭ ਮੈਂ ਚਾਨਣ ਹੋਏ।
ਗੁਰ ਸਾਖੀ
ਜੋਤ ਪ੍ਰਗਟ ਹੋਏ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ ਕੋਟ ਸ਼ੁਕਰਾਨਾ, ਜਿਨ੍ਹਾਂ ਨੇ ਦਾਸ ਨੂੰ ਜੀਵਨ ਬਖਸ਼ਿਆ। ਮੈਂ ਬਾਣੀ ਪੜ੍ਹਦਾ ਰਿਹਾ 12 ਕੁ ਸਾਲ ਤੋਂ।
ਬ੍ਰਹਮ ਗਿਆਨੀ ਦਾ ਮਿਲਾਪ ਹੋਇਆ ਸੰਤ ਬਾਬਾ ਈਸਰ ਸਿੰਘ ਜੀ Rara Sahib ਵਾਲਿਆਂ ਦਾ 18 ਸਾਲ ਦੀ ਉਮਰ 'ਚ ਡੇਹਲੋਂ ਦੀਵਾਨ ਲਾਇਆ ਸੀ ਮਹਾਰਾਜ ਨੇ। ਮੇਰਾ ਜੀਵਨ ਬਦਲ ਦਿੱਤਾ। ਆਖੋ ਸਤਨਾਮ
ਸ੍ਰੀ waheguru.
ਸ੍ਰੀ waheguru ਜੀ।
ਮੇਰਾ ਹੁਣ ਇਹ ਵਿਸ਼ਵਾਸ ਹੈ ਵੀ ਮੈਨੂੰ ਗੁਰੂ ਮਿਲ ਗਿਆ ਪੂਰਾ, ਗੁਰੂ ਨਰਕ 'ਚ ਨਹੀਂ ਜਾਣ ਦਿੰਦਾ। ਆਖੋ ਸਤਨਾਮ
ਸ੍ਰੀ waheguru ਜੀ।
ਸ੍ਰੀ waheguru.
ਸਤਪੁਰਖ ਜਿਨ ਜਾਣਿਆ ਸਤਿਗੁਰ,
ਤਿਸ ਕਾ ਨਾਉ
ਤਿਸ ਕਾ ਨਾਉ ਸਿੱਖ
ਤਿਸ ਕੇ ਸੰਗ
ਸਿੱਖ
ਉਧਰੈ ਹਰ ਗੁਣ
ਨਾਨਕ।
ਗਾਓ।
ਗਾਓ।
ਜਦੋਂ ਮੈਂ ਦੂਰ ਨੇੜੇ ਕੀਰਤਨ ਕਰਨ ਜਾਂਦਾ, ਮੈਂ ਉੱਥੇ ਇੱਕ ਬਚਨ ਕਹਿਣਾ ਵੀ ਮੈਂ ਝੰਡੀ ਪੱਟ ਸਾਧ ਦਾ ਚੇਲਾ, ਮਲੰਗ ਦਾ ਨਹੀਂ। ਆਖੋ ਸਤਨਾਮ
ਸ੍ਰੀ waheguru ਜੀ।
ਸ੍ਰੀ waheguru.
ਸਾਹਿਬ ਜਿਸ ਦਾ ਨੰਗਾ ਭੁੱਖਾ ਹੋਏ, ਤਿਸ ਦਾ ਨਫਰ
ਕਿੱਥੋਂ ਰੱਜ ਖਾਏ।
ਕਿੱਥੋਂ ਰਜ ਖਾਏ।
ਜਿਹਦਾ ਗੁਰੂ ਮਲੰਗ ਹੈ, ਚੇਲਾ ਰੋਟੀ ਕਿੱਥੋਂ ਭਾਲਦਾ? ਧੰਨ ਧੰਨ ਸੰਤ ਬਾਬਾ ਈਸਰ ਸਿੰਘ ਜੀ, ਧੰਨ ਧੰਨ ਸੰਤ ਬਾਬਾ ਕਿਸ਼ਨ ਸਿੰਘ ਜੀ, ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ, ਧੰਨ ਧੰਨ ਸੰਤ ਬਾਬਾ ਤੇਜਾ ਸਿੰਘ ਜੀ ਬ੍ਰਹਮ ਗਿਆਨੀ। ਇਸ ਮੌਕੇ ਗੱਦੀ ਤੇ ਸ੍ਰੀਮਾਨ ਸੰਤ ਬਲਜਿੰਦਰ ਸਿੰਘ ਜੀ। ਇਹ ਸੰਪਰਦਾਇ ਸਭ ਨਾਲੋਂ ਉੱਚੀ ਹੈ। ਜੇ ਇਕੱਲੇ ਇਕੱਲੇ ਦਾ ਮੈਂ ਨਾਂ ਲੈਣ ਲੱਗਿਆ ਤਾਂ ਬਹੁਤ ਟਾਈਮ ਲੱਗੂ। ਭਾਈ ਸੰਤੋਖ ਸਿੰਘ ਜੀ ਜਿਹੜੇ ਮਹਾਰਾਜ ਦੇ ਨੇੜੇ ਰਹੇ ਨਾ, ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਦੇ, ਉਹ ਲੰਗਰ 'ਚ ਇੰਨੀ ਸੇਵਾ ਕਰਦੇ ਸੀ, ਉਹਨਾਂ ਦੀ ਗਰਮੀ ਸੁੱਕਦੀ ਨਹੀਂ ਸੀ। ਇਹ ਥਾਣੇਦਾਰ ਸੀ, ਥਾਣੇਦਾਰ ਬਾਹਰ ਛੱਡ ਦਿੱਤਾ, ਅੰਦਰ ਸੇਵਾਦਾਰ ਬਣ ਕੇ ਜਾਂਦਾ ਸੀ। ਟੋਕਰਾ ਚੱਕਦਾ ਸੀ, ਮੜਾਸਾ ਮਾਰ ਲੈਣਾ। ਸੰਤੋਖ ਸਿੰਘ ਨੇ ਬੇਅੰਤ ਸੇਵਾ ਕੀਤੀ ਹੈ। ਜਿਹੜਾ ਵੀ Rara Sahib ਦੀ ਦਰਬਾਰ ਦੇ ਵਿੱਚ ਸੇਵਾ ਕਰ ਗਿਆ, ਉਹ ਸੰਤ ਬਣ ਗਿਆ। ਆਖੋ ਸਤਨਾਮ।
ਸ੍ਰੀ waheguru ਜੀ।
ਸ੍ਰੀ waheguru.
ਜੇ ਸੰਤਾਂ ਦੀ ਮੈਂ ਗਿਣਤੀ ਕਰਨ ਲੱਗਿਆ ਤਾਂ ਹੋਣੀ ਨਹੀਂ। 4-4 ਘੰਟੇ ਮੈਂ ਸੰਤਾਂ ਦੇ ਕੋਲੇ ਬਹਿ ਜਾਂਦਾ ਸੀ, ਸੰਤ ਬਾਬਾ ਬਲਵੰਤ ਸਿੰਘ ਜੀ ਦੇ।
ਕਈ ਵਾਰ ਇਹਨਾਂ ਨੇ ਜਿਹੜੇ ਨੇੜੇ ਰਹਿੰਦੇ ਸੀ, ਬਿੱਟੂ ਹੁਣੀ, ਹੋਰ ਗੁਰਮੁਖ ਪਿਆਰੇ ਅਮਰ ਸਿੰਘ ਤੇ ਸੰਤੋਖ ਸਿੰਘ ਨੇ ਕਹਿਣਾ, ਮਹਾਰਾਜ ਅੱਜ 1 ਲੱਖ ਰੁਪਏ ਦੀ ਲੋੜ ਹੈ। ਕਹਿੰਦੇ ਫਿਰ ਵੱਡਾ ਝੋਲਾ ਲੈ ਆ। ਆਖੋ ਸਤਨਾਮ
ਸ੍ਰੀ waheguru
ਸ੍ਰੀ waheguru ਜੀ।
ਵੱਡਾ ਝੋਲਾ ਭਰ ਦਿੰਦੇ ਸੀ। ਕਹਿੰਦੇ ਹੋ ਗਿਆ? ਕਹਿੰਦਾ ਹੋ ਗਿਆ ਜੀ। ਆਖੋ ਸਤਨਾਮ
ਸ੍ਰੀ waheguru.
ਸ੍ਰੀ waheguru.
ਉਹ ਪੂਰਨ ਮਹਾਤਮਾ ਸਨ। ਇੱਕ ਬਚਨ ਮੈਂ ਸੁਣਾ ਕੇ ਨਿਹਾਲ ਕਰਾਂਗਾ ਸੰਗਤ ਨੂੰ, ਜਿੰਨਾ ਕਿ ਮੇਰੇ ਤੇ ਕਿਰਪਾ ਗੁਰੂ ਦੀ। ਗੁਰੂ ਨਾਨਕ ਪਾਤਸ਼ਾਹ 21 ਦਿਨ ਰਹੇ ਅਹਿਮਦਾਬਾਦ, ਗੁਰੂ ਨਾਨਕ ਦੇਵ ਜੀ ਲਾਲੋ ਭਗਤ ਦੇ ਘਰੇ। ਤੇ ਜਦੋਂ ਜਾਣ ਲੱਗੇ, ਲਾਲੋ ਭਗਤ ਨੇ ਬੇਨਤੀ ਕੀਤੀ, ਮਹਾਰਾਜ ਮੈਂ ਸੰਤਾਂ ਮਹਾਤਮਾ ਦੀ ਸੇਵਾ ਕਰਦਾ, ਪਰ ਜਾਣ ਲੱਗਿਆਂ ਨੂੰ ਕੁਝ ਬਚਨ ਪੁੱਛਦਾ, ਮੇਰੀ ਗੱਲ ਦਾ ਕਿਸੇ ਨੇ ਜਵਾਬ ਨਹੀਂ ਦਿੱਤਾ। ਮਹਾਰਾਜ ਕਹਿੰਦੇ, ਜਿਹੜੇ ਤੇਰੇ ਬਚਨ ਹੈ ਫਿਰ ਦੱਸ, ਅਸੀਂ ਜਵਾਬ ਦੇ ਕੇ ਜਾਵਾਂਗੇ। ਕਹਿੰਦਾ ਜੀ ਪਹਿਲਾ ਸਵਾਲ ਇਹ ਹੈ ਵੀ ਘਟ ਦੀ ਕਿਹੜੀ ਚੀਜ਼ ਹੈ? ਮਹਾਰਾਜ ਕਹਿੰਦੇ ਮਰਦਾਨਿਆਂ ਰਬਾਬ ਚੱਕ ਕੇ ਇਹਨੂੰ ਪਹਿਲੀ ਗੱਲ ਦਾ ਜਵਾਬ ਦਈਏ। ਪੜ੍ਹਿਓ ਸਾਰੇ ਜਣੇ। ਪਲ ਪਲ ਬੀਤਦੀ ਜਾਂਦੀ, ਉਹ ਤੇਰੀ ਛਿਨ ਛਿਨ ਬੀਤਦੀ ਜਾਂਦੀ, ਪਲ ਪਲ ਬੀਤਦੀ ਜਾਂਦੀ, ਛਿਨ ਛਿਨ ਬੀਤਦੀ ਜਾਂਦੀ ਐ।
ਪਲ ਪਲ ਬੀਤਦੀ ਜਾਂਦੀ, ਤੇਰੀ ਛਿਨ ਛਿਨ ਬੀਤਦੀ ਜਾਂਦੀ ਐ।
ਹਾਂ,
ਪਲ ਪਲ ਬੀਤਦੀ ਜਾਂਦੀ, ਤੇਰੀ ਛਿਨ ਛਿਨ ਬੀਤਦੀ
ਜਾਂਦੀ ਹੈ।
ਪਲ ਪਲ ਬੀਤਦੀ ਜਾਂਦੀ, ਤੇਰੀ ਛਿਨ ਛਿਨ ਬੀਤਦੀ ਜਾਂਦੀ ਹੈ।
ਪਲ ਪਲ ਬੀਤਦੀ ਜਾਂਦੀ ਤੇਰੀ ਛਿਨ ਛਿਨ ਬੀਤਦੀ ਜਾਂਦੀ ਹੈ।
ਛਿਨ ਛਿਨ ਬੀਤਦੀ ਜਾਂਦੀ, ਤੇਰੀ ਛਿਨ ਛਿਨ ਬੀਤਦੀ ਜਾਂਦੀ ਐ।
ਛਿਨ ਛਿਨ ਬੀਤਦੀ ਜਾਂਦੀ ਔਦ ਤੇਰੀ ਛਿਨ ਛਿਨ ਬੀਤਦੀ ਜਾਂਦੀ ਹੈ। ਛਿਨ ਛਿਨ ਬੀਤਦੀ ਜਾਂਦੀ ਔਦ ਤੇਰੀ ਛਿਨ ਛਿਨ ਬੀਤਦੀ
ਜਾਂਦੀ ਹੈ।
ਛਿਨ ਛਿਨ ਬੀਤਦੀ ਜਾਂਦੀ ਔਦ ਤੇਰੀ ਛਿਨ ਛਿਨ ਬੀਤਦੀ ਜਾਂਦੀ ਹੈ। ਛਿਨ ਛਿਨ ਬੀਤਦੀ ਜਾਂਦੀ ਔਦ ਤੇਰੀ ਛਿਨ ਛਿਨ ਬੀਤਦੀ ਜਾਂਦੀ ਹੈ।
ਪਲ ਪਲ ਬੀਤਦੀ ਜਾਂਦੀ, ਪਲ ਪਲ ਬੀਤਦੀ ਜਾਂਦੀ ਐ। ਪਲ ਪਲ ਬੀਤਦੀ ਜਾਂਦੀ, ਤੇਰੀ ਪਲ ਪਲ ਬੀਤਦੀ ਜਾਂਦੀ ਐ।
ਪਲ ਪਲ ਬੀਤਦੀ ਜਾਂਦੀ ਤੇਰੀ ਪਲ ਪਲ ਬੀਤਦੀ ਜਾਂਦੀ ਹੈ। ਪਲ ਪਲ ਬੀਤਦੀ ਜਾਂਦੀ ਤੇਰੀ ਪਲ ਪਲ ਬੀਤਦੀ, ਪਲ ਪਲ ਬੀਤਦੀ ਜਾਂਦੀ ਔਦ ਤੇਰੀ ਪਲ ਪਲ ਬੀਤਦੀ ਜਾਂਦੀ ਹੈ। ਪਲ ਪਲ ਬੀਤਦੀ ਜਾਂਦੀ ਔਦ ਤੇਰੀ ਪਲ ਪਲ ਬੀਤਦੀ ਜਾਂਦੀ ਹੈ।
ਮਹਾਰਾਜ ਕਹਿੰਦੇ ਹਰ ਇਨਸਾਨ ਦੀ ਉਮਰ ਬੀਤਦੀ ਜਾਂਦੀ ਹੈ, ਘਟਦੀ ਹੈ ਨਿੱਤ ਉਮਰ। ਦੂਜਾ ਨੰਬਰ ਮਹਾਰਾਜ ਵੱਧਦੀ ਕਿਹੜੀ ਚੀਜ਼ ਹੈ? ਆ ਨੋਟ ਕਰਿਓ, ਦੂਜੀ ਗੱਲ ਦਾ ਜਵਾਬ ਦਿੰਦੇ ਆ ਮਹਾਰਾਜ। ਆ ਨੋਟ ਕਰਿਓ ਸਾਰੇ ਜਣੇ।
ਹਾਂ, ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ। ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ।
ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ। ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ। ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ। ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ।
ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ,
ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ,
ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ।
ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ, ਵੱਧਦੀ ਜਾਂਦੀ।
ਜਾਂਦੀ। ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ। ਮਾਰ ਤ੍ਰਿਸ਼ਨਾ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ।
ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ। ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ। ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ। ਬੰਦੇ ਮਾਰ ਤ੍ਰਿਸ਼ਨਾ ਨੂੰ ਦਿਨੋਂ ਦਿਨ ਵੱਧਦੀ ਜਾਂਦੀ ਤੇਰੀ।
ਦੋ ਗੱਲਾਂ ਦਾ ਜਵਾਬ ਦੇ ਦਿੱਤਾ, ਤੀਜੀ ਗੱਲ ਪੁੱਛ ਲੈ। ਤੀਜੀ ਗੱਲ ਮਹਾਰਾਜ, ਘਟਦੀ ਕਿਹੜੀ ਚੀਜ਼ ਹੈ ਤੇ ਵੱਧਦੀ ਕਿਹੜੀ ਚੀਜ਼ ਹੈ?
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਲਾਲੋ ਭਗਤ ਨੂੰ, ਸੰਤਾਂ ਮਹਾਤਮਾ ਗੁਰਮੁਖਾਂ ਦੀ ਸੰਗਤ ਕਰ, ਉਹਨਾਂ ਦੀ ਸੰਗਤ ਕਰਨ ਨਾਲ ਅਕਲ ਵੱਧਦੀ ਹੈ, ਤੇ ਮਨਮੁਖਾਂ ਦੀ ਪਾਰਟੀ 'ਚ ਬਹਿ ਜਾ, ਅਕਲ ਘਟ ਜੂ। ਆਖੋ ਸਤਨਾਮ
ਸ੍ਰੀ waheguru ਜੀ।
ਤਿੰਨ ਗੱਲਾਂ ਦਾ ਜਵਾਬ ਦੇਤਾ। ਚੌਥੀ ਗੱਲ ਉਹ ਕਿਹੜੀ ਚੀਜ਼ ਹੈ ਮਹਾਰਾਜ, ਨਾ ਘਟਦੀ ਹੈ ਨਾ ਵੱਧਦੀ ਹੈ। ਤੇ ਜਦੋਂ ਕਹਿੰਦੇ ਸ੍ਰੀਮਾਨ santbaba ਬਲਵੰਤ ਸਿੰਘ ਜੀ ਨੇ ਸਰੀਰ ਛੱਡਿਆ, ਤਿੰਨ ਵਾਰ ਫੇਰਿਆ ਮੁੱਛਾਂ ਤੋਂ ਦੀ ਹੱਥ, ਤਿੰਨ ਵਾਰ ਦਾੜਾ ਤੋਂ ਦੀ, ਸੇ ਦਾੜੀਆਂ ਜੇ
ਸੱਚੀਆਂ ਗੁਰ ਚਰਨੀ ਲਗਨ।
ਕਹਿੰਦੇ ਅਸੀਂ ਮੁਖ ਉਜਲਾ ਲੈ ਚੱਲੇ ਹਾਂ। ਆਖੋ ਸਤਨਾਮ
ਸ੍ਰੀ waheguru ਜੀ।
ਸੰਗਤ ਨੂੰ, ਸੇਵਾਦਾਰਾਂ ਨੂੰ ਕਹਿੰਦੇ ਤੁਸੀਂ ਆਪਣਾ ਖਿਆਲ ਰੱਖਣਾ, ਤੁਹਾਡੇ ਵੱਲ ਕੋਈ ਉਂਗਲ ਨਾ ਕਰੇ, ਦੋਵੇਂ ਹੱਥ ਜੋੜ ਕੇ ਤੁਹਾਨੂੰ ਨਮਸਕਾਰਾਂ ਕਰੇ, ਫੇਰ ਹੈ ਜੀਵਨ। ਉਹ ਜੀਵਨ ਸੰਗਤ ਕਰਕੇ ਮਹਾਰਾਜ ਦੀ ਸ੍ਰੀਮਾਨ santbaba ਬਲਵੰਤ ਸਿੰਘ ਜੀ ਨੇ ਹਾਸਲ ਕਰ ਲਈ ਚੀਜ਼। ਇੱਕ dharna ਰਹਿ ਗਈ, ਮੈਂ ਉਹ ਸੁਣਾਵਾਂਗਾ, ਦੋ ਬਚਨ ਹੋਰ ਸੁਣਾਉਣਾ। Gurbani ਕਹਿ ਰਹੀ ਹੈ, ਸਤਪੁਰਖ
ਜਿਨ ਜਾਣਿਆ,
ਸਤਿਗੁਰ
ਤਿਸ ਕਾ ਨਾਉ, ਸਿੱਖ ਉਧਰੈ, ਹਰ ਗੁਣ ਗਾਓ।
ਤਿਸ ਕੇ ਸੰਗ ਨਾਨਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਮੈਂ ਇਹ ਗੱਲ ਕਹਿ ਰਿਹਾ, ਸੱਚ ਜਿਹੜੀ ਮੈਂ ਬੇਨਤੀ ਕੀਤੀ ਹੈ ਇਹਨਾਂ ਨੂੰ, ਕੋਈ ਵੀ ਉਹ ਜਦੇ ਹੀ ਪੂਰੀ ਕਰਤੀ। ਆਖੋ ਸਤਨਾਮ
ਸ੍ਰੀ waheguru ਜੀ।
ਜਿਵੇਂ ਆਪਾਂ ਕਹਿੰਦੇ ਅੜੇ ਹੋਏ ਗੱਡੇ ਕੱਢਣ ਵਾਲਾ ਸੰਤ ਹੈ ਇਹ। ਕੱਲ੍ਹ ਪਰਸੋਂ ਮੈਂ ਇੱਕ ਫੁਰਨਾ ਕੀਤਾ ਤੇ ਤੜਕੇ ਹੀ ਫੋਨ ਆ ਗਿਆ ਵੀ ਉਹ ਕੰਮ ਹੋ ਗਿਆ। ਆਖੋ ਸਤਨਾਮ
ਸ੍ਰੀ waheguru ਜੀ।
ਇਹ ਨੋਟ ਕਰੋ ਸਾਰੀ ਸੰਗਤ, ਜੇ ਤੁਹਾਡਾ ਮਹਾਂਪੁਰਖਾਂ ਤੇ ਵਿਸ਼ਵਾਸ ਹੈ ਫਿਰ ਗੱਲ ਮੁੱਕ ਗਈ, ਜੇ ਵਿਸ਼ਵਾਸ ਹੈ ਨਹੀਂ ਫਿਰ ਜਿੱਥੇ ਮਰਜ਼ੀ ਤੁਰੇ ਫਿਰਿਓ। ਜਾ ਕੇ ਹਿਰਦੈ
ਵਿਸ਼ਵਾਸ ਪ੍ਰਭ ਆਇਆ,
ਤਤ ਗਿਆਨ
ਤਿਸ ਮਨ ਪ੍ਰਗਟਾਇਆ।
ਜਦੇ ਗਿਆਨ।
ਤੇ ਮੈਂ ਇਹ ਸੰਪਰਦਾ ਜਿੰਨੀ ਵੀ Rara Sahib ਦੇ ਮਹਾਂਪੁਰਖ ਹੈ, ਗੁਰਮੁਖ ਹੈ, ਮੈਂ ਸਾਰਿਆਂ ਨੂੰ ਰੱਬ ਮੰਨਦਾ। ਜਿਹੜਾ ਕੋਈ ਝਾੜੂ ਮਾਰਦਾ ਨਾ ਉੱਥੇ, ਉਹਦੇ ਵੀ ਮੈਂ ਚਰਨ ਫੜਦਾ। ਜਦੋਂ ਉਹਨਾਂ ਦੇ ਨੇੜੇ ਹੋ ਕੇ ਵੇਖਿਆ ਵੀ ਕਦੇ ਮਿਲਿਆ, ਉਹ ਕਹਿੰਦੇ ਨਿੱਤ ਮਿਲਦਾ। ਆਖੋ ਸਤਨਾਮ
ਸ੍ਰੀ waheguru ਜੀ।
ਝਾੜੂ ਫੇਰਨ ਵਾਲੇ। ਤੇ ਮੈਂ ਸੰਗਤ ਨੂੰ ਵਿਸ਼ਵਾਸ ਦਿਵਾਉਣਾ ਹੈ, ਅੰਮ੍ਰਿਤ ਵੇਲੇ ਉੱਠਿਆ ਕਰੋ, ਗੁਰੂ ਦੀ ਯਾਦ 'ਚ ਬੈਠਿਆ ਕਰੋ, ਜਿਹੜੇ ਬਣੇ ਹੋਏ ਹੋ ਨਿਤਨੇਮ ਕਰਿਆ ਕਰੋ ਗੁਰੂ ਦਾ। ਗੁਰੂ ਤੋਂ ਬਿਨਾਂ ਗਤੀ ਨਹੀਂ ਹੋਣੀ, ਬਿਨਾਂ ਮਲਾਹ ਤੋਂ ਬੇੜੀ ਕਿਸੇ ਕਿਨਾਰੇ ਨਹੀਂ ਲੱਗਣੀ। ਜਦੋਂ ਗੁਰੂ ਵਾਲੇ ਬਣ ਕੇ ਗੁਰੂ ਦੇ ਸ਼ਬਦ ਦੀ ਕਮਾਈ ਕਰਾਂਗੇ, ਫਿਰ ਮਿਲੂ ਕੀ ਇਹ ਲੋਕ ਸੁਖੀਏ,
ਪਰਲੋਕ ਸੁਹੇਲੇ
ਪਰਲੋਕ ਸੁਹੇਲੇ,
ਨਾਨਕ ਹਰ ਪ੍ਰਭ।
ਆਪੇ ਮੇਲੇ।
ਆਪਹਿ ਮੇਲੇ।
ਆ ਚੌਥੀ ਗੱਲ ਦਾ ਜਵਾਬ ਕਹਿ ਕੇ ਮੈਂ ਸਮਾਪਤੀ ਕਰਦਾ, ਪੜ੍ਹਿਓ ਸਾਰੇ ਜਾਣੇ। ਜੀ ਲਿਖਿਆ ਕਰਤਾਰ ਦਾ, ਹੋ ਮਿਟਦਾ ਨਾ ਲੇਖ ਸਖੀ ਜੀ। ਲਿਖਿਆ ਕਰਤਾਰ ਦਾ, ਮਿਟਦਾ ਨਾ ਲੇਖ ਸਖੀ ਜੀ।
ਲਿਖਿਆ ਕਰਤਾਰ ਦਾ ਮਿਟਦਾ ਨਾ ਲੇਖ ਸਖੀ ਜੀ।
ਹਾਂ,
ਲਿਖਿਆ ਕਰਤਾਰ ਦਾ ਮਿਟਦਾ ਨਾ
ਲੇਖ ਸਖੀ ਜੀ।
ਲਿਖਿਆ ਕਰਤਾਰ ਦਾ ਮਿਟਦਾ ਨਾ ਲੇਖ ਸਖੀ ਜੀ। ਲਿਖਿਆ ਕਰਤਾਰ ਦਾ ਮਿਟਦਾ ਨਾ ਲੇਖ ਸਖੀ ਜੀ।
ਮਿਟਦਾ ਨਾ ਲੇਖ ਸਖੀ ਜੀ, ਮਿਟਦਾ ਨਾ ਲੇਖ ਸਖੀ ਜੀ।
ਮਿਟਦਾ ਨਾ ਲੇਖ ਸਖੀ ਜੀ, ਮਿਟਦਾ ਨਾ ਲੇਖ ਸਖੀ ਜੀ। ਮਿਟਦਾ ਨਾ ਲੇਖ ਸਖੀ ਜੀ, ਮਿਟਦਾ ਨਾ ਲੇਖ
ਸਖੀ ਜੀ।
ਮਿਟਦਾ ਨਾ ਲੇਖ ਸਖੀ ਜੀ, ਮਿਟਦਾ ਨਾ ਲੇਖ ਸਖੀ ਜੀ।
ਓਹੋ,
ਮਿਟਦਾ ਨਾ ਲੇਖ ਸਖੀ ਜੀ, ਮਿਟਦਾ ਨਾ ਲੇਖ ਸਖੀ ਜੀ।
ਲਿਖਿਆ ਕਰਤਾਰ ਦਾ, ਮਿਟਦਾ ਨਾ ਲੇਖ ਸਖੀ ਜੀ, ਲਿਖਿਆ ਕਰਤਾਰ ਦਾ, ਮਿਟਦਾ ਨਾ ਲੇਖ ਸਖੀ ਜੀ।
ਲਿਖਿਆ ਕਰਤਾਰ ਦਾ, ਮਿਟਦਾ ਨਾ ਲੇਖ ਸਖੀ ਜੀ। ਲਿਖਿਆ ਕਰਤਾਰ ਦਾ, ਮਿਟਦਾ ਨਾ ਲੇਖ ਸਖੀ ਜੀ। ਲਿਖਿਆ ਕਰਤਾਰ ਦਾ, ਮਿਟਦਾ ਨਾ ਲੇਖ ਸਖੀ ਜੀ। ਲਿਖਿਆ ਕਰਤਾਰ ਦਾ, ਮਿਟਦਾ ਨਾ ਲੇਖ ਸਖੀ ਜੀ।
ਚਾਰ ਗੱਲਾਂ ਦਾ ਜਵਾਬ ਤੁਹਾਨੂੰ ਮਿਲ ਗਿਆ। ਤੇ ਬ੍ਰਹਮ ਗਿਆਨੀ ਕਿਹਨੂੰ ਕਹਿੰਦੇ ਆ? ਧਰਮ ਏਕਤਾ ਸਦਾ ਹੀ ਰਹੇ ਉੱਥੇ, ਜਿੱਥੇ ਮਿਸ਼ਨ ਹੈ ਧਰਮ ਦੇ ਬਾਨੀਆਂ ਦਾ। ਸਾਰੇ ਦੇਸ਼ ਦੇ ਭਲੇ ਨੂੰ ਸੋਚ ਜਾਣਾ, ਕਰਮ ਭਗਤ ਸੂਰਮੇ
ਦਾਨੀਆਂ ਦਾ।
ਲੋਕੀ ਮਗਰੋਂ ਪੂਜਦੇ ਯਾਦਗਾਰਾਂ, ਰਹਿੰਦਾ ਨਾਮ ਹੈ ਨੇਕ
ਨਿਸ਼ਾਨੀਆਂ ਦਾ।
ਸਮਦ੍ਰਿਸ਼ਟੀ ਹੋਣ ਦਰਬਾਰ ਸਿੰਘਾ, ਇਹ ਰੁਤਬਾ
ਬ੍ਰਹਮ ਗਿਆਨੀਆਂ ਦਾ।
ਧੱਕੇ ਨਾਲ ਜਿਹੜਾ ਮਰਜ਼ੀ ਬਣਿਆ ਫਿਰੇ, ਆਖੋ ਸਤਨਾਮ
ਸ੍ਰੀ waheguru ਜੀ।
ਕਾਗ ਭਸੁੰਡ ਵਰਗੇ ਜੱਗ ਤੇ ਰਹੇ ਨਹੀਂ, ਆਜੂ ਹੱਦ ਤੋਂ ਪਰੇ ਭਗਤਾਉਣ ਵਾਲੇ। ਨਾਰਦ ਮੁਨੀ ਵੀ ਇਥੋਂ ਅਲੋਪ ਹੋ ਗਏ, 14 ਲੋਕਾਂ ਨੂੰ
ਗਿਆਨ ਸੁਣਾਉਣ ਵਾਲੇ।
ਉਹ ਰਾਜੇ ਜਨਕ ਵਰਗੇ ਜੱਗ ਤੇ ਰਹੇ ਨਹੀਂ, 18 ਨਰਕਾਂ ਨੂੰ ਖਾਲੀ
ਕਰਾਉਣ ਵਾਲੇ।
ਰਹੇ ਨਾਮ ਹੀ ਅਮਰ ਦਰਬਾਰ ਸਿੰਘਾ, ਜਾਂ ਫਿਰ ਗੁਣ
ਗੋਬਿੰਦ ਦੇ ਗਾਉਣ ਵਾਲੇ।
ਨਿਰੰਕਾਰ ਦਾ ਜਦੋਂ ਫਰਮਾਨ ਹੋਇਆ, ਉਹਦੇ ਹੁਕਮ ਨੂੰ ਕਿਸੇ ਨੇ ਮੋੜਨਾ ਨਹੀਂ। ਲੱਖਾਂ ਵੈਦਗੀ ਵੈਦ ਲਗਾ ਥੱਕੀ, ਧੁਰੋਂ ਟੁੱਟੀ ਨੂੰ
ਕਿਸੇ ਨੇ ਜੋੜਨਾ ਨਹੀਂ।
ਤੇਰੀਆਂ ਮਿੰਨਤਾਂ ਤੇ ਅਹਿਸਾਨ ਕਿਹਾ, ਗੰਢੀ ਉਸ ਦੀ ਕਿਸੇ ਨੇ
ਤੋੜਨਾ ਨਹੀਂ।
ਉਹ ਭਾਣੇ ਵਿੱਚ ਰਹੀਏ ਦਰਬਾਰ ਸਿੰਘਾ, ਉਹਦੀ ਰਜਾ ਨੂੰ ਕਿਸੇ ਨੇ
ਮੋੜਨਾ ਨਹੀਂ।
ਮਨਾ ਜਾਗ ਰੇ ਖੋਲ ਕੇ ਦੇਖ ਚਸ਼ਮਾ, ਛੱਡੀ ਨਾਮਦਾਰ ਸੰਸਾਰ ਜਾਂਦੇ। ਇਹ ਦੁਨੀਆ ਸੁਹਾਵੇ ਬਾਗ ਵਿੱਚੋਂ ਕਿਹੜੇ ਦੇਸ਼ ਨੂੰ ਹੋਏ
ਤਿਆਰ ਜਾਂਦੇ।
ਉੱਥੋਂ ਮੁੜ ਕੇ ਕਿਸੇ ਨਾ ਖਬਰ ਦਿੱਤੀ, ਪਤਾ ਰਿਹਾ ਨਹੀਂ ਕਿੱਧਰ ਪਧਾਰ ਜਾਂਦੇ। ਮੁੜ ਕੇ ਮਿਲਣ ਦਾ ਨਹੀਂ ਦਰਬਾਰ ਸਿੰਘ, ਉਹ ਦੇ ਕੇ ਕੌਲ
ਇਕਰਾਰ ਜਾਂਦੇ।
ਮਰਨਾ ਨਾਮ ਹੈ ਮੁੱਕ ਜਾਣੇ ਦਾ, ਮੁੱਕ ਗਿਆ ਬੇਵਸ ਹੋਈ, ਮਰ ਗਿਆ ਜਿਹੜਾ ਦੁਨੀਆ ਵਿੱਚੋਂ ਮੁੜ ਕੇ ਮਿਲੇ ਨਾ
ਕੋਈ।
ਹੈਨ ਜੱਗ ਵਿੱਚ ਭਲੇ ਪੁਰਸ਼ ਬਿਰਲੇ, ਨਹੀਂ ਬੁਰਿਆਂ ਦੀ ਕੋਈ ਥੋੜ ਹੁੰਦੀ। ਤੂੰ ਵੀ ਉਸੇ ਮਹਾਤਮਾ ਨੂੰ ਲੈ ਜਾਣਾ ਜਿਹਦੀ ਜੱਗ ਤੇ ਲੋਕਾਂ ਨੂੰ waheguru ਜੀ ਕਾ
ਲੋੜ ਹੁੰਦੀ। ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ santbaba ਕਰਮ ਸਿੰਘ ਜੀ ਲੀਲਾਂ ਵਾਲੇ।